ਚਾਰਜ ਮੰਦਿਰ ਦੇ ਸਾਹਮਣੇ ਖੜੇ ਆ। ਇੱਥੋਂ ਸੁਭਾਸ਼ ਚੌਂਕ ਤਾਈਂ, ਹੋਰ ਅੱਗੇ ਪੂਰੇ ਬਾਜ਼ਾਰ ਜਾਂ ਭਾਂਡਿਆਂ ਵਾਲੇ ਤੇ ਪੁਰਾਣੇ ਬਾਜ਼ਾਰ ਦੇ ਵਿੱਚ ਪੈਪ ਪੈ ਰਿਹਾ। ਮੈਂ ਵੀ ਮਹਿਸੂਸ ਕਰਦਾ ਕਿ ਥੋੜੀ ਤਕਲੀਫ ਲੋਕਾਂ ਨੂੰ ਜ਼ਰੂਰ ਹੋਏਗੀ, ਲੇਕਿਨ ਜੇ ਪਾਣੀ ਆਪਾਂ ਹਮੇਸ਼ਾ ਲਈ, ਹੱਥ ਜੋੜ ਕੇ ਮੇਰੀ ਸਾਰਿਆਂ ਦੇ ਅੱਗੇ ਬੇਨਤੀ ਆ, ਥੋੜੀ ਤਕਲੀਫ ਹੋਏਗੀ, ਬਰਦਾਸ਼ਤ ਕਰਿਓ, ਕੋਆਪਰੇਟ ਕਰਿਓ। ਇਹਨੂੰ ਠੇਕੇਦਾਰ ਨੂੰ ਅਸੀਂ ਇਹ ਕਿਹਾ ਕਿ ਵੀ ਓਨਾ ਪੱਟੀਏ ਜਿਹੜਾ ਤਿੰਨਾਂ ਚੌਂ ਦਿਨਾਂ ਦੇ ਵਿੱਚ ਆਪਾਂ ਮਿੱਟੀ ਪਾ ਦਈਏ। ਠੀਕ ਹੈ ਨਾ ਜੀ?
500 ਪਾਈਪ ਦਾ ਪੱਟਣਾ ਤਾਂ ਨਾਲ ਦੇ ਨਾਲ।
ਨਾਲ ਦੀ ਨਾਲ, ਨਾਲ ਦੀ ਨਾਲ।
ਇਹ ਰਾਣਾ ਜੀ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਪਏਗਾ ਇੱਥੋਂ?
ਸਾਰੇ ਬਾਜ਼ਾਰ 'ਚ ਪਾਉਣਾ। ਹੁਣ ਇਹ ਅੰਮ੍ਰਿਤ ਬਾਜ਼ਾਰ, ਸੁਭਾਸ਼ ਚੌਂਕ, ਸੁਭਾਸ਼ ਚੌਂਕ ਤੋਂ ਹੁੰਦਾ ਹੋਇਆ ਇੱਥੋਂ ਤੇ ਭਾਂਡਿਆਂ ਵਾਲੇ ਬਾਜ਼ਾਰ ਸਾਰੇ 'ਚ, ਫਿਰ ਭਗਤ ਸਿੰਘ ਚੌਂਕ ਤਾਈਂ ਇਹ ਪੈ ਜਾਣਾ ਔਰ ਸਾਰੇ ਬਾਜ਼ਾਰ ਜਾਣਾ। ਇੱਥੇ ਤਾਂ ਮੈਂ ਕੰਮ ਦੇਖਣ ਆਇਆ ਸੀ ਅੱਜ ਕਿ ਇਹਨਾਂ ਨੂੰ ਇਹੀ ਇੰਸਟਰਕਸ਼ਨ ਦੇਣ ਆਇਆ ਸੀ ਕਿ ਜੇ ਪੰਜ ਪੈਪ ਪਾਓ, ਜਿੰਨਾ ਰੋਜ਼ ਪੱਟੋ ਓਨਾ ਪੂਰ ਦਿਓ, ਲੇਕਿਨ ਉਹ ਜਿਹੜੀ ਟਾਇਲ ਹੋ ਗਈ ਉਹਨੂੰ ਇਹ ਚੱਕ ਕੇ ਪਾਸੇ ਰੱਖ ਦੇਣਗੇ ਤਾਂ ਕਿ ਮਿੱਟੀ ਸੈਟਲ ਹੋ ਜਾਏ, ਫਿਰ ਉਹਦੇ ਉੱਪਰ ਟਾਇਲ ਲਾਏ। ਇਹੀ ਹੈ ਨਾ ਜੀ ਆਪਣਾ ਪ੍ਰੋਗਰਾਮ। ਵੈਸੇ ਇੱਕ ਗੱਲ ਆ, ਇਹ ਕੰਪਨੀ ਅੱਜ ਮੈਂ ਸਾਰੇ ਸ਼ਹਿਰ 'ਚ ਘੁੰਮ ਰਿਹਾ, ਕੰਮ ਚੰਗਾ ਕਰ ਰਹੇ ਆ। ਤੇ ਜੇ ਤੁਸੀਂ ਮਿੱਟੀ ਨੂੰ ਠੋਕ ਕੇ ਫਿਰ ਪਲਸਤਰ ਕਰ ਦਿਓਗੇ ਵਾਈਬ੍ਰੇਟਰ ਲਾ ਕੇ, ਫਿਰ ਤੇਰਾ ਧੰਨਵਾਦ।
ਬਿਲਕੁਲ, ਆਪਾਂ 2 ਸਾਲ ਲਈ ਬੈਠੇ ਹਾਂ, ਕੋਈ ਦਿੱਕਤ ਨਹੀਂ ਆਏਗੀ।
ਮਿਹਰਬਾਨੀ।
ਰਿਸਟੋਰੇਸ਼ਨ ਵਧੀਆ।
ਬਸ, ਬਸ। ਕੋਟੂ ਚੌਂਕ 'ਚ ਖੜੇ ਆਪਾਂ। ਇੱਥੇ ਆਪਾਂ ਉਦਘਾਟਨ ਕੀਤਾ ਸੜਕ ਦਾ, ਜਿਹੜੀ ਇੱਥੋਂ ਵਾਲ ਟੂ ਵਾਲ ਕਾਰਪੇਟ ਹੁੰਦੇ ਹੋਏ ਦੰਦੂਪੁਰ ਵਾਲੀ ਉੱਥੇ ਤੇ ਜਾਓ, ਦੰਦੂਪੁਰ ਜਿੱਥੇ ਸ਼ੁਰੂ ਹੁੰਦਾ, ਐ ਸਮਝ ਲਓ ਕਿ ਜਿੱਥੇ ਕਮੇਟੀ, ਮੰਡੀ ਬੋਰਡ, ਸਾਡੀ ਕਮੇਟੀ ਦੀ ਹੱਦ ਹੈ ਭਗਤਪੁਰ, ਉਹ ਰੋਡ ਦੇ ਉੱਤੇ ਇਹ 86 ਲੱਖ ਰੁਪਏ ਨਾਲ ਇਹ ਕੰਮ ਮੁਕੰਮਲ ਹੋਏਗਾ। ਔਰ ਉਹਦੇ ਤੋਂ ਪਹਿਲਾਂ ਉਹ ਤਾਂ ਕਿਹਨਾਂ ਦਾ ਠੇਕੇਦਾਰ ਦਾ ਪਤਾ? ਕੁਲਵਿੰਦਰ ਸਿੰਘ ਦਾ ਠੇਕੇਦਾਰ। ਉਰੇ ਆਓ ਜੀ। ਮਨੀਸ਼ ਜੀ, ਇਹ ਪਾਈਪ ਤੁਸੀਂ ਪਹਿਲਾਂ ਪਾ ਦਿਓ, ਫਿਰ ਇਹ ਕਰ ਦੇਣਗੇ। ਫਿਰ ਇੱਥੋਂ 2.5 ਕਿਲੋਮੀਟਰ ਤੇ ਤੁਸੀਂ ਪਾਉਣਾ ਪਾਈਪ ਕਿੱਥੇ ਤੱਕ?
ये पूरा ही रमणीक चौक तक जाना है फिर अपना पाइप।
यहाँ से होते। ਠੀਕ ਹੈ ਜੀ। ਇਹਨੂੰ ਮੁਕੰਮਲ ਕਰੂੰਗਾ।
ਰਾਣਾ ਜੀ, ਇੱਕ ਕਪੂਰਥਲੇ ਦੇ ਵਾਸੀਆਂ ਨੂੰ ਇੱਕ ਸੁਨੇਹਾ ਦਿਓ ਕਿ ਕਈ ਜਿਹੜੇ ਲੋਕ ਨੇ ਕਪੂਰਥਲਾ ਦੇ, ਉਹ ਕਹਿ ਰਹੇ ਨੇ ਕਿ ਜਿਹੜੀਆਂ ਸੜਕਾਂ ਜਿਹੜੀਆਂ ਉਹ ਪੱਟਤੀਆਂ ਗਈਆਂ, ਪੱਟਣ ਤੋਂ ਬਾਅਦ ਪਾਈਪ ਜਿਹੜੇ ਆ, ਚਾਹੇ ਉਹ ਮੁਹੱਲੇ ਆ, ਉਹਨਾਂ ਦੇ ਵਿੱਚ ਪਾਈਪ ਜਿਹੜੇ ਆ ਉਹ ਪਾ ਦਿੱਤੇ ਆ ਪਾਣੀ ਦੇ ਨਵੇਂ, ਤੇ ਮਿੱਟੀ ਜਿਹੜੀ ਉਹਦੇ ਉੱਤੇ ਪਾਤੀ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੜਕਾਂ ਹੋਣ ਜਾਂ ਗਲੀਆਂ ਹੋਣ, ਦੁਬਾਰਾ ਬਣਨਗੀਆਂ ਜੀ?
ਦੇਖੋ, ਇਹ ਜਿਹੜੇ ਪਾਈਪ ਪੈ ਰਹੇ ਆ, ਇਹ 'ਚ ਮਿੱਟੀ ਪਾਈ ਆ ਔਰ ਆਪਾਂ ਸਾਰੇ ਜਾਣਦੇ ਆ ਕਿ ਮਿੱਟੀ ਦੇ ਉੱਪਰ ਅਸੀਂ ਪਲਸਤਰ ਕਰ ਦਈਏ ਤੇ ਕੁਝ ਦਿਨ ਬਾਅਦ ਮਿੱਟੀ ਬਹਿ ਜਾਂਦੀ ਆ। ਸੋ ਇਹ ਮਿੱਟੀ ਪਾਉਣਗੇ, ਥੋੜੀ ਦੇਰ ਬੈਠਣ ਦਿਓ ਉਹਨੂੰ, ਉਹ 'ਚ ਪਾਣੀ ਵੀ ਛੱਡਣਗੇ, ਸੈਟਲਮੈਂਟ ਹੋਏਗੀ ਤੇ ਉੱਪਰੋਂ ਉਹਨੂੰ ਫਿਰ ਪਲਸਤਰ ਜਿੰਨੀ ਜਗ੍ਹਾ ਉਖੜੀ ਹੋ ਉੱਥੇ ਕੰਪਨੀ ਪਲਸਤਰ ਕਰਕੇ ਦੇਗੀ, ਗਟਕਾ ਪਾਏਗੀ, ਕੁੱਟੇਗੀ ਔਰ ਉਹਨੂੰ ਜਿੱਦਾਂ ਉਹ ਜੋੜ ਜੋੜ ਲਾਈਦਾ, ਜੋੜ ਲਾ ਦੇ।
ਜੀ ਸਰ, ਬਿਲਕੁਲ। ਗਟਕਾ ਪਾ ਕੇ ਕੰਕਰੀਟ ਹੋਏਗੀ।
ਹੁਣ ਗੱਲ ਇਹ ਆ, ਪਾਈਪ ਪੈ ਜਾਣੇ ਆ, ਕਨੈਕਸ਼ਨ ਤੁਹਾਡਾ ਜਿੱਥੇ ਪਹਿਲਾਂ ਕਨੈਕਸ਼ਨ ਆ ਉੱਥੇ ਲਿਆ ਕੇ ਕਨੈਕਸ਼ਨ ਛੱਡਿਆ ਜਾਏਗਾ। ਇਹਦਾ ਕਨੈਕਸ਼ਨ ਤੁਸੀਂ ਆਪਣੇ ਕਨੈਕਸ਼ਨ ਦੇ ਨਾਲ ਆਪ ਕਰਵਾਓਗੇ। ਪੈਸੇ ਜ਼ਰੂਰ ਤੁਹਾਨੂੰ ਪੈਣੇ ਥੋੜੇ ਬਹੁਤ, ਲੇਕਿਨ ਤੁਹਾਨੂੰ ਪਾਣੀ ਸਾਫ਼ ਮਿਲਣ ਦੀ ਗਰੰਟੀ ਹੁੰਦੀ। ਔਰ ਲੋਕ, ਮੈਂ ਕਪੂਰਥਲਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ 4 ਕਰੋੜ 60 ਲੱਖ ਰੁਪਏ ਦੇ ਕਈ ਜਗ੍ਹਾ ਸੀਵਰੇਜ ਹੈ ਨਹੀਂ, ਅਸੀਂ ਸੀਵਰੇਜ ਦੇ ਟੈਂਡਰ ਕਰਵਾ ਦਿੱਤੇ ਆ। ਵਰਕ ਆਰਡਰ ਅੱਜ ਕੱਲ੍ਹ ਚ ਅਲਾਟ ਕਰਾ ਕੇ ਦਿਆਂਗੇ।
ਰਾਣਾ ਜੀ, ਸੜਕਾਂ ਜਿਹੜੀਆਂ ਵਾ ਕਾਫੀ ਹਜੇ ਬਣਨ ਵਾਲੀਆਂ ਪਈਆਂ, ਚਾਹੇ ਆਪਾਂ ਮਿੰਦੀ ਸ਼ਾਹ ਦੀ ਕੋਠੀ ਲਾਗੇ ਜਿਹੜੀ ਸੜਕ ਆ ਉਹ ਵੀ ਬਹੁਤ ਖਰਾਬ ਹੋ ਚੁੱਕੀ ਆ, ਉਹ ਵੀ ਆਉਣ ਵਾਲੇ ਸਮੇਂ ਤੇ ਬਣ ਜਾਏਗੀ।
10 ਮਈ ਉਹਦਾ ਟੈਂਡਰ ਹੋ ਗਿਆ, ਮਿੰਦੀ ਸ਼ਾਹ ਵਾਲੀ ਦਾ ਟੈਂਡਰ ਹੋ ਗਿਆ ਹੈ, 57 ਲੱਖ ਰੁਪਏ ਦਾ ਟੈਂਡਰ ਉਹਦਾ ਹੋ ਗਿਆ।
ਹੋ ਗਿਆ ਸਰ, ਹੋ ਗਿਆ, ਟੈਂਡਰ ਹੋ ਗਿਆ। ਉਹ 57 ਲੱਖ ਰੁਪਏ ਦਾ ਟੈਂਡਰ, 57 ਲੱਖ।
ਬਾਗ ਦਾ ਉਦਘਾਟਨ ਆਪਾਂ ਕੱਲ੍ਹ ਕੀਤਾ, ਕੋਟੂ ਚੌਂਕ ਦਾ ਅੱਜ ਕੀਤਾ, ਇਸੇ ਤਰ੍ਹਾਂ ਸੈਨਿਕ ਸਕੂਲ ਦਾ ਵੀ ਕਰਦੇ ਆ, ਕੰਮ ਸ਼ੁਰੂ ਆ।
ਸੈਨਿਕ ਸਕੂਲ ਦਾ ਵੀ ਹੋ ਗਿਆ ਜੀ, ਡੀਸੀ ਚੌਂਕ।
ਸੋ ਸੜਕਾਂ ਵਾਲੀ ਕੋਈ ਪ੍ਰੋਬਲਮ ਨਹੀਂ।
ਠੀਕ।
ਹਾਂ, ਮੈਂ ਉਹ।